ਮੁਹਿੰਮ ਜਿਹੜੀ ਚੱਲ ਰਹੀ ਹੈ ਪੰਜਾਬ ਸਰਕਾਰ ਦੀ ਤੇ ਪੰਜਾਬ ਪੁਲਿਸ ਦੀ, ਡੀਜੀ ਸਾਹਿਬ ਇਹਨੂੰ ਲੀਡ ਕਰ ਰਹੇ ਹੈ, ਯੁੱਧ ਨਸ਼ਿਆਂ ਵਿਰੁੱਧ। ਇਹਦੇ 'ਚ ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀਗਾ ਕਿ ਕੈਸੋ ਆਪਰੇਸ਼ਨਸ ਜਿਹੜੇ ਹੈ, ਕਾਰਡਨ ਐਂਡ ਸਰਚ ਆਪਰੇਸ਼ਨਸ, ਉਹਨਾਂ ਦਾ ਬੇਸਿਕ ਮੇਕ ਸਟ੍ਰੈਟਜੀ ਪਲੈਨਿੰਗ ਉਹ ਲੁਧਿਆਣਾ ਕਮਿਸ਼ਨਰੇਟ ਪੁਲਿਸ ਨੇ ਥੋੜ੍ਹੀ ਚੇਂਜ ਕੀਤੀ ਹੈ। ਘੇਰਾ ਪਾ ਕੇ ਸਰਚ ਕਰਨ ਤੋਂ ਬਜਾਏ ਆਪਾਂ ਪਹਿਲਾਂ ਸਰਵੇਲੈਂਸ ਕਰਦੇ ਹਾਂ, ਟਾਰਗੇਟ ਕਰਦੇ ਹਾਂ, ਟਾਰਗੇਟ ਦਿੱਤਾ ਹੁੰਦਾ ਹੈ। ਜਿਹੜੀ ਸਰਵੇਲੈਂਸ ਹੁੰਦੀ ਹੈ ਉਹ ਬਿਲਕੁਲ ਖੁਫੀਆ ਤਰੀਕੇ ਨਾਲ ਹੁੰਦੀ ਹੈ, 8-10 ਦਿਨ ਚੱਲਦੀ ਹੈ। ਉਸ ਤੋਂ ਬਾਅਦ ਸਵੇਰੇ 4 ਤੋਂ 6 ਵਜੇ ਤੱਕ ਆਪਰੇਸ਼ਨ ਹੁੰਦਾ। ਅੱਜ ਕਾਫੀ ਰਿਪੋਰਟਸ ਵੀ ਆ ਰਹੀ ਸੀਗੀ, ਕੁਛ ਜਿਹੜੀ ਪਬਲਿਕ ਆਉਂਦੀ ਹੈ ਦਫ਼ਤਰਾਂ 'ਚ ਸਾਨੂੰ ਮਿਲਣ, ਉਹਨਾਂ ਨੇ ਵੀ ਕੰਪਲੇਂਟ ਕੀਤੀ ਸੀਗੀ। ਲਾਡੋਵਾਲ ਥਾਣੇ 'ਚ ਇੱਕ ਤਲਵੰਡੀ ਕਰਕੇ ਪਿੰਡ ਪੈਂਦਾ ਜੀ, ਤੇ 8 ਬੰਦੇ ਆਇਡੈਂਟੀਫਾਈ ਕੀਤੇ ਸੀਗੇ 15 ਦਿਨ ਪਹਿਲਾਂ, ਇਹਨਾਂ 'ਤੇ ਸਰਵੇਲੈਂਸ ਚੱਲ ਰਹੀ ਸੀਗੀ। ਅੱਜ 5 ਬੰਦੇ ਫੜੇ ਗਏ ਹੈ ਸਮੇਤ ਰਿਕਵਰੀ, ਤੇ ਟੋਟਲ ਪਰਚੇ 18 ਹੈ ਇਨ ਪੰਜ ਬੰਦਿਆਂ ਤੇ। ਇਨ ਪੰਜ ਬੰਦਿਆਂ ਤੇ ਟੋਟਲ ਪਰਚੇ ਜਿਹੜੇ ਹੈ 18 ਤੇ, ਫਿਲਹਾਲ ਬੇਲ ਤੇ ਬਾਹਰ ਆਏ ਹੋਏ ਸੀ। ਦੂਸਰੀ ਚੀਜ਼ ਵੀ ਮੈਂ ਤੁਹਾਨੂੰ ਬਰੀਫ ਕਰਾਂਗਾ, ਇਸ ਤੇ ਕੋਈ ਕੁਐਸਚਨ ਹੈ ਤਾਂ ਪੁੱਛ ਲਓ ਜੀ।
ਸਰ, ਕਿੰਨਾ ਰਿਕਵਰੀ ਕਿੰਨੀ ਹੈ?
ਬਰਾਮਦਗੀ ਅਲੱਗ-ਅਲੱਗ ਹੈ ਜੀ, ਕੋਈ 150 ਗ੍ਰਾਮ ਹੀਰੋਇਨ ਹੈ, 171 ਗ੍ਰਾਮ ਹੀਰੋਇਨ ਹੈ, ਐਟਸੈਟਰਾ ਐਟਸੈਟਰਾ। ਐਸੇ ਹੈਬਿਚੁਅਲ ਹੈ, ਕ੍ਰੋਨਿਕ ਹੈ, ਤਾਂ ਹੀ ਤਾਂ ਮੈਂ ਕਹਿ ਰਿਹਾ 5 8 8 ਬੰਦੇ ਸੀਗੇ ਟੋਟਲ ਜਿਹੜੇ ਆਇਡੈਂਟੀਫਾਈ ਕੀਤੇ ਸੀਗੇ।
ਤੇ ਹੈਬਚੁਅਲ ਨੇ ਸਾਰੇ ਬਾਰ-ਬਾਰ?
8 ਦੇ ਘਰ ਜਿੱਥੇ ਜਿੱਥੇ ਰਹਿ ਰਹੇ ਸੀਗੇ, ਆਈ ਵੋਂਟ ਡਿਸਕਲੋਜ਼ ਕਿ ਘਰ ਰਹਿ ਰਹੇ ਸੀ, ਕਿਤੇ ਹੋਰ ਰਹਿ ਰਹੇ ਸੀਗੇ।
ਸੀਪੀ ਸਾਹਿਬ, it means ਦੇਖੋ, ਤੁਹਾਡੀ ਇਨਫੋਰਮੇਸ਼ਨ ਤੋਂ ਬਾਅਦ ਇਹ ਕੰਮ ਹੋਇਆ, ਠੀਕ ਹੈ ਨਾ? ਇਹਦਾ ਮਤਲਬ ਐਸਐਚਓ ਨੂੰ ਸੀ ਪਤਾ ਵੀ ਉਹਨਾਂ ਦੇ ਪਹਿਲਾਂ ਆਲਰੇਡੀ
ਨਹੀਂ ਨਹੀਂ, ਦੇਖੋ ਪਤਾ ਕੀ ਹੈ, ਨਹੀਂ ਨਹੀਂ, ਦੇਖੋ ਸੁਣ,
Let him ਪਹਿਲਾਂ let him complete.
ਦੇਖੋ ਦੇਖੋ, ਹਰ ਚੀਜ਼ ਤੁਸੀਂ ਐਸਐਚਓ ਤੇ ਨਾ ਛੱਡੋ, ਹਰ ਚੀਜ਼ ਨੂੰ। ਜ਼ਿਲ੍ਹੇ 'ਚ ਕ੍ਰਾਈਮ ਬ੍ਰਾਂਚ ਵੀ ਹੁੰਦੀ ਹੈ, ਜ਼ਿਲ੍ਹੇ 'ਚ ਸਪੈਸ਼ਲ ਸੈੱਲ ਵੀ ਹੁੰਦਾ, ਸਪੈਸ਼ਲ ਬ੍ਰਾਂਚਸ ਵੀ ਹੁੰਦੀਆਂ, ਉਹਨਾਂ ਦਾ ਕੰਮ ਹੀ ਇਹ ਹੈ। ਐਸਐਚਓ ਜਿਹੜਾ ਹੈ ਉਹਨੇ ਕੋਰਟ ਵੀ ਜਾਣਾ ਹੈ, ਉਹਨੇ ਨਾਕੇ ਵੀ ਲਗਾਉਣੇ, ਉਹਨੇ ਲਾਅ ਐਂਡ ਆਰਡਰ 'ਚ ਵੀ ਜਾਣਾ ਹੈ। ਜਦ ਕੋਈ ਮੁਹਿੰਮ ਚੱਲਦੀ ਹੈ, ਜਿਵੇਂ ਪੰਜਾਬ ਸਰਕਾਰ ਦੀ ਇਹ ਮੁਹਿੰਮ ਹੈ, ਇੱਦਾਂ ਦੀ ਮੁਹਿੰਮ 'ਚ ਤੁਹਾਨੂੰ ਟੋਟਲ ਫੋਕਸ ਕਰਨਾ ਪੈਂਦਾ ਹੈ, ਹੋਰ ਫਿਰ ਤੁਸੀਂ ਕੁਝ ਨਹੀਂ ਕਰ ਰਹੇ। ਤੇ ਸਾਡੇ ਇੱਥੇ ਤਿੰਨ ਅਲੱਗ-ਅਲੱਗ ਸੈੱਲ ਬਣੇ ਹੋਏ, ਇੱਕ ਤਾਂ ਸੀਆਈਏ ਹੋ ਗਿਆ, ਇੱਕ ਸਪੈਸ਼ਲ ਸੈੱਲ ਹੋ ਗਿਆ, ਇੱਕ ਕ੍ਰਾਈਮ ਬ੍ਰਾਂਚ ਹੋ ਗਿਆ। ਇਨ ਸਾਰਿਆਂ ਦਾ ਸਿਰਫ ਤੇ ਸਿਰਫ ਕੰਮ ਜਿਹੜਾ ਹੈ ਉਹ ਨਸ਼ਾ ਖਤਮ ਕਰਨਾ ਹੈ, ਸਪਲਾਈ ਚੇਨ ਨੂੰ ਤੋੜਨਾ ਹੈ। ਤੇ ਇਹਨਾਂ ਦੀ ਨਾ ਤਾਂ ਲਾਅ ਐਂਡ ਆਰਡਰ 'ਚ ਡਿਊਟੀ ਪੈਂਦੀ ਹੈ, ਨਾ ਇਹ ਕੋਰਟ ਜਾਂਦੇ ਹੈ, ਨਾ ਇਹ ਹੋਰ ਕੋਈ ਤਫਤੀਸ਼ ਕਰਦੇ ਹੈ।
ਤੇ ਫੋਕਸਡ ਅਪਰੋਚ ਇਹ ਹਰ ਜਗ੍ਹਾ ਜੀ, ਦੁਨੀਆ 'ਚ ਅਗਰ ਤੁਸੀਂ ਦੇਖੋਗੇ, ਹਰ ਜਗ੍ਹਾ ਇਦਾਂ ਹੀ ਹੁੰਦਾ। ਜਦ ਕੋਈ ਮੁਹਿੰਮ ਚੱਲਦੀ ਹੈ ਤੇ ਸਪੈਸ਼ਲਾਈਜ਼ਡ, ਹੁਣ ANTF ਬਣੀ, ਐਂਟੀ ਨਾਰਕੋਟਿਕ ਟਾਸਕ ਫੋਰਸ, ਉਹਦਾ ਕੰਮ ਹੀ ਹੈ। NIA ਦਾ ਕੰਮ ਹੀ ਟੈਰਰਿਸਟ ਰਿਲੇਟਡ ਕ੍ਰਾਈਮ ਜਿਹੜਾ ਹੈ।
सर, मोस्टली केसेस में यही आता है कि ये बंदे जेल से बाहर आके, तो इनके ऊपर मॉनिटरिंग इनकी कोई
ਮੈਂ ਆਹ ਮੋਨੀਟਰਿੰਗ ਹੀ ਤਾਂ ਹੈ, this is monitoring. DG ਸਾਹਿਬ ਰੋਜ਼ ਮੋਨੀਟਰ ਕਰ ਰਹੇ ਨੇ। ਰੋਜ਼ ਸਵੇਰੇ ਸਾਡੇ ਕੋਲ ਲਿਸਟਾਂ ਆ ਜਾਂਦੀਆਂ। My officers, they have got list. In fact ਮੈਂ ਤੁਹਾਨੂੰ ਇਹ ਵੀ ਦੱਸ ਦਵਾਂ, ਕਾਫੀ ਪੈਰਾਮੀਟਰਸ 'ਚ ਜ਼ਿਲ੍ਹਿਆਂ ਦੀ ਜਿਹੜੀ ਪਰਫਾਰਮੈਂਸ ਹੈ, ਉਹ ਐਸੈਸ ਕੀ ਜਾਂਦੀ ਹੈ ਹੈੱਡਕੁਆਟਰ ਲੈਵਲ ਤੇ ਤੇ ਪੰਜਾਬ ਸਰਕਾਰ ਲੈਵਲ ਤੇ। ਜਿਹੜੇ ਵੀ ਬੇਲਡ ਆਊਟ ਬੰਦੇ, ਬੇਲਡ ਆਊਟ, ਉਹਨਾਂ ਦੀ ਆਪਾਂ ਚਾਰ ਚੀਜ਼ਾਂ ਦੇਖਦੇ ਹਾਂ ਕਿ ਬੇਲ ਆਊਟ ਹੋ ਗਿਆ ਜੀ, ਉਹਨੂੰ ਵੈਰੀਫਾਈ ਕੀਤਾ ਕਿ ਉਹ ਹੁਣ ਵੀ ਕਰ ਰਿਹਾ ਕਿ ਨਹੀਂ ਕਰ ਰਿਹਾ, ਨੰਬਰ 1। ਨੰਬਰ 2, ਅਗਰ ਕਰ ਰਿਹਾ ਹੈ, ਫਿਰ ਆਪਾਂ ਇਦਾਂ ਹੀ ਸਰਵੇਲੈਂਸ ਲਾ ਕੇ ਉਹਨਾਂ ਨੂੰ ਫੜ ਰਹੇ ਹਾਂ। ਨੰਬਰ 3, ਅਗਰ ਉਹ ਜੇਲ੍ਹ ਤੋਂ ਬਾਹਰ ਆਇਆ ਤੇ ਐਡਿਕਟ ਹੈ, ਵੇਚਦਾ ਵੀ ਹੈ ਤੇ ਐਡਿਕਟ ਹੈ, ਕੀ ਉਹਨੂੰ ਆਪਾਂ ਓਟ ਸੈਂਟਰ ਜਾਂ ਰੀਹੈਬਿਲਿਟੇਸ਼ਨ ਸੈਂਟਰ 'ਚ ਭਰਤੀ ਕਰਾਇਆ? ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਇਹ ਰੋਜ਼ ਦੀ ਮੋਨੀਟਰਿੰਗ ਹੋ ਰਹੀ ਹੈ। ਅੱਛਾ, ਬਾਕੀ ਮੈਂ ਤੁਹਾਨੂੰ ਕਮਿਸ਼ਨਰੇਟ ਲੁਧਿਆਣਾ 'ਚ ਪਿਛਲੇ 4 ਮਹੀਨਿਆਂ 'ਚ ਜਿਹੜਾ 1 ਮਾਰਚ ਤੋਂ ਹੱਲਾ ਬੋਲ ਜਿਹੜਾ ਹੋਇਆ ਸੀਗਾ ਸ਼ੁਰੂ, ਟੋਟਲ FIR ਜਿਹੜੀ ਹੋਈ NDPS ਦੀ 467 ਹੈ ਜੀ, 467। Total number of accused arrested 623 ਹੈ ਜੀ। ਜਿਹੜੀ ਰਿਕਵਰੀ ਹੈ, ਉਹ ਮੈਂ ਤੁਹਾਨੂੰ ਮੋਟਾ ਮੋਟਾ ਦੱਸ ਦਿੰਦਾ। 20 kg heroin, 15 kilo ਅਫੀਮ, ਪੋਪੀ ਹਸਕ 300 kg ਦੇ ਕਰੀਬ ਹੈ ਜੀ, ਥੋੜਾ ਉੱਪਰ ਨੀਚੇ 5-6 ਕਿਲੋ। ਟੋਟਲ ਕੈਸੋ ਆਪਰੇਸ਼ਨਸ, ਇਹ ਜਿਹੜੇ ਆਪਾਂ ਟਾਰਗੇਟਡ ਕੈਸੋ ਆਪਰੇਸ਼ਨਸ ਹੈ, ਇਹ 4 ਮਹੀਨਿਆਂ 'ਚ 18 ਹੋਏ ਨੇ। ਇਹ ਜਾਣ ਕੇ ਤੁਹਾਨੂੰ ਖੁਸ਼ੀ ਹੋਗੀ, NDPS ਦੀ ਕਨਵਿਕਸ਼ਨ ਰੇਟ ਸਮਝ ਗਏ ਤੁਸੀਂ? NDPS ਦਾ ਕਨਵਿਕਸ਼ਨ ਰੇਟ NDPS ਦੇ ਕੇਸਿਸ 92% ਹੈ। ਇਹ ਮੈਂ ਕਮਿਸ਼ਨਰੇਟ ਲੁਧਿਆਣਾ ਦੀ ਦੱਸ ਰਿਹਾ ਤੁਹਾਨੂੰ। 68F ਚ ਜਿਹੜੀ ਆਪਾਂ ਪ੍ਰਾਪਰਟੀ ਫਰੀਜ਼ ਕਰਾਉਂਦੇ ਹਾਂ ਜੀ, ਇਹ ਟੋਟਲ 14 ਪ੍ਰਾਪਰਟੀਆਂ ਫਰੀਜ਼ ਹੋਈ, ਜਿਨ੍ਹਾਂ ਦੀ ਜਿਹੜੀ ਵਰਥ ਹੈ ਉਹ 3 ਕਰੋੜ ਦੇ ਕਰੀਬ ਹੈ ਜੀ। 10 ਡੈਮੋਲੀਸ਼ਨਸ ਹੋਈਆਂ ਜਿਨ੍ਹਾਂ ਨੇ ਇਨਕਰੋਚਮੈਂਟ ਕੀਤੀ ਸੀਗੀ, ਕੋਈ ਵਕਫ ਬੋਰਡ ਦੀ ਜ਼ਮੀਨ ਸੀਗੀ।
ਐਡਿਕਟਸ ਜਿਹੜੇ ਹੈ, ਡਰੱਗ ਐਡਿਕਟਸ, ਇਹ ਹੁਣ ਮੈਂ ਜਿਹੜਾ ਕਹਿ ਰਿਹਾ, ਇਹ ਡਿਮਾਂਡ ਸਾਈਡ ਨੂੰ ਖਤਮ ਕਰਨ ਲਈ ਜਿਹੜੇ ਐਡਿਕਟਸ ਹੈ, ਜਿਨ੍ਹਾਂ ਨੂੰ ਡੀ ਐਡਿਕਸ਼ਨ ਸੈਂਟਰ ਤੇ ਭਰਤੀ ਕਰਾਇਆ ਹੈ ਪੁਲਿਸ ਨੇ, ਉਹ 105 ਹੈ। ਐਡਿਕਟਸ, ਇਦਾਂ ਦੇ ਐਡਿਕਟਸ ਜਿਨ੍ਹਾਂ ਨੂੰ ਓਟ ਕਲੀਨਿਕ ਜਾ ਕੇ ਉਹਨਾਂ ਦੀ ਪਰਚੀਆਂ ਬਣਾ ਕੇ, ਕਾਰਡ ਬਣਾ ਕੇ ਹਫਤੇਵਾਰੀ ਆਪਾਂ ਜਿਹੜਾ ਭੇਜ ਰਹੇ ਹਾਂ ਉਹਨਾਂ ਨੂੰ ਗੋਲੀਆਂ, ਜਿਹੜੀ ਦਵਾਈ ਲੈਣ ਲਈ, ਉਹ 627 ਹੈ ਜੀ। 627। ਇਹ ਡੇਲੀ ਚੱਲ ਰਿਹਾ ਜੀ। ਸੇਫ ਪੰਜਾਬ ਦੀ ਜਿਹੜੀ ਟਿਪ ਲਾਈਨ ਹੈ ਸੇਫ ਪੰਜਾਬ ਦੀ, ਉੱਥੇ ਵੀ 600 ਦੇ ਕਰੀਬ ਜਿਹੜੀ ਟਿਪਸ ਹੈ, ਉਹ ਡਿਸਪੋਜ਼ ਆਫ ਕਰਤੀ ਹੈ। ਹਾਂ, ਇਹਦੇ ਚ 64A ਦਾ ਨਹੀਂ ਹੈ।
ਵਿੱਚ ਆ ਜਾਂਦਾ ਸਰ।
ਓਕੇ, 105 ਜੀ। ਯੁੱਧ ਨਸ਼ਿਆਂ ਵਿਰੁੱਧ ਦੀ ਜਿਹੜੀ ਸੰਪਰਕ ਮੀਟਿੰਗਸ ਹੈ, ਉਹ ਵੀ ਇਨ 4 ਮਹੀਨਿਆਂ 'ਚ 345 ਹੋਈਆਂ। ਛੋਟੀ ਛੋਟੀ, ਕੋਈ ਵੱਡੀ ਮੀਟਿੰਗਸ ਨਹੀਂ ਕਰ ਰਹੇ ਹਾਂ। ਔਰ ਤੇ ਵੱਡੀ ਮੀਟਿੰਗਸ ਨਾਲ ਕੋਈ ਫਾਇਦਾ ਵੀ ਨਹੀਂ ਹੁੰਦਾ, ਕਿਉਂਕਿ ਉਹ ਵਨ ਸਾਈਡਡ ਹੁੰਦੀ ਹੈ। ਤੁਸੀਂ 100 ਬੰਦਿਆਂ ਨਾਲ, ਤੁਹਾਡੇ ਕੋਲ ਅੱਧਾ ਘੰਟਾ, ਤੁਸੀਂ 100 ਬੰਦਿਆਂ ਨਾਲ ਅਗਰ ਮੀਟਿੰਗ ਕਰ ਰਹੇ ਹੋ ਜਾਂ ਉਹਨਾਂ ਨੂੰ ਮੋਟੀਵੇਟ ਕਰ ਰਹੇ ਹੋ, ਤਾਂ ਹਰ ਕਿਸੇ ਦੇ ਤੁਸੀਂ ਵਿਊਜ਼ ਨਾ ਤਾਂ ਸੁਣ ਸਕਦੇ ਹੋ, ਨਾ ਇੱਕ ਪਰਸਨਲ ਟੱਚ ਆਉਂਦਾ। ਤੇ ਆਪਾਂ ਜਿਹੜੀ ਮੀਟਿੰਗਸ ਕਰ ਰਹੇ, ਨਾਟ ਮੋਰ ਦੈਨ 25 ਪੀਪਲ। ਚਲੇ ਗਏ ਜੀ, ਚਾਰ ਪੰਜ ਘਰ ਵਾਲੇ ਆਲੇ ਦੁਆਲੇ, ਉਹਨਾਂ ਨੂੰ ਬੁਲਾ ਲਿਆ, ਮੀਟਿੰਗ ਕਰ ਲਈ, 15 ਮਿੰਟ ਚਾਹ ਪੀ ਲਈ, ਆ ਗਏ। ਤੇ ਇਹ 4 345 ਨਹੀਂ। ਹੋਰ ਕੋਈ ਕਿਸੇ ਨਾਲ ਕੋਈ ਕੁਐਸਚਨ ਜੀ?